ਅੱਛਾ, ਉਹ ਜਿਹੜੀ ਦਿਲਜੀਤ ਵਾਲੀ ਫਿਲਮ ਦੀ ਗੱਲ ਕਰਦੇ ਹੋ? ਦੇਖੋ, ਇੱਕ ਗੱਲ ਬੜੀ ਕਲੀਅਰ ਹੈ, ਇਹ ਸੈਂਸਰ ਬੋਰਡ ਦੇ ਜਿਹੜੇ ਚੀਫ ਨੇ, ਇਹ ਗਵਰਨਮੈਂਟ ਆਫ ਇੰਡੀਆ he appoint ਕਰਦੀ ਹੈ ਔਰ ਕਿਤੇ ਨਾ ਕਿਤੇ ਪੋਲਿਟਿਕਸ ਤੋਂ ਪ੍ਰਭਾਵਿਤ ਰਹਿ ਰਹੇ, ਉਹਨਾਂ ਨੂੰ ਇਸ ਗੱਲ ਤੋਂ ਪ੍ਰਭਾਵਿਤ ਰਹਿਤ ਰਹਿਣਾ ਚਾਹੀਦਾ। ਜੋ ਕੱਟ ਜੋ ਪੰਜਾਬ ਦੀ ਅਸਲੀਅਤ ਵਿਖਾਵੇ, ਜੋ ਉਦੋਂ ਹਾਲਾਤ ਬਣੇ ਸਨ, ਉਹਨਾਂ ਤੇ ਤੁਸੀਂ ਇੰਨੇ ਕੱਟ ਲਾਓ, ਇਹ ਸਵਾਲ ਇੱਕ ਆਪ ਦੇ ਵਿੱਚ ਪੈਦਾ ਹੁੰਦਾ। And Diljit Dosanjh is a very respected and very celebrated artist. ਮਤਲਬ ਪੰਜਾਬ ਦਾ ਅੱਜ ਸਭ ਤੋਂ ਛੋਟੀ ਉਮਰ 'ਚ ਸਭ ਤੋਂ ਵੱਡਾ ਨਾਂ ਹੈ ਇੱਕ ਤਰੀਕੇ ਦਾ, ਜਿਹਦਾ ਦੁਨੀਆ 'ਚ ਉਹਦਾ ਮਤਲਬ ਇੱਕ ਸਕਿੰਟ 'ਚ ਸ਼ੋਅ ਵਿਕਦੇ ਆ। ਉਸ ਬੰਦੇ ਦੀ ਆਰਟ ਨੂੰ ਜਾਂ ਉਹਦੀ ਫਿਲਮ ਨੂੰ ਤੁਸੀਂ ਇਸ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕਰੋ ਤੇ ਜਿਹੜੀ ਬੀਬੀ ਮਤਲਬ ਬੋਲਣ ਵੇਲੇ ਜਿਹਨੂੰ ਕਹਿੰਦੇ ਨਾ ਉਹ ਫੁੱਟ ਐਂਡ ਮਾਊਥ ਡਿਜ਼ੀਜ਼ ਹੁੰਦੀ ਹੈ ਕਿ ਪਤਾ ਹੀ ਨਹੀਂ ਕੀ ਬੋਲ ਜਾਣਾ, ਮਤਲਬ ਅੰਟ ਛੰਟ ਹੀ ਬੋਲੀ ਜਾਣਾ। ਮਤਲਬ ਭਾਜਪਾ ਨੂੰ ਵੀ ਹੁਣ ਕਹਿਣਾ ਪੈ ਗਿਆ ਵੀ ਬੀਬੀ ਚੁੱਪ ਕਰ ਜਾ, ਮਰਾਏਂਗੀ ਸਾਨੂੰ। ਮਤਲਬ ਉਹਦੇ ਤੇ ਕਰੰਟ ਮਤਲਬ ਲੱਗਣ ਨਾਲ ਰੌਲਾ ਪਵੇ ਔਰ ਫਿਰ ਰੌਲੇ ਤੋਂ ਬਾਅਦ ਉਹ ਨੋਟਿਸ ਲੈਣ, it is not right. I think regional issues ਔਰ ਰੀਜਨਲ ਏਰੀਆਜ਼ ਨੂੰ, ਉਹਦੀ ਇੰਪੋਰਟੈਂਸ ਨੂੰ, ਉਹਨਾਂ ਦੀਆਂ ਭਾਵਨਾਵਾਂ ਨੂੰ ਹਰ ਸਰਕਾਰ ਨੂੰ ਧਿਆਨ ਰੱਖਣਾ ਚਾਹੀਦਾ, ਚਾਹੇ ਉਹ ਸਾਊਥ ਹੈ ਤੇ ਚਾਹੇ ਉਹ ਪੰਜਾਬ ਹੈ। ਔਰ ਫੇਰ ਹੀ ਦੇਸ਼ ਦੀ ਯੂਨਿਟੀ, ਅਖੰਡਤਾ ਇਹ ਬਰਕਰਾਰ ਰਹੂਗੀ। ਮਗਰ ਜੇ ਰੀਜਨਲ ਐਸਪੀਰੇਸ਼ਨਸ ਨੂੰ ਐਡਰੈਸ ਨਹੀਂ ਕੀਤਾ ਜਾਊਗਾ ਤੇ ਸੁਭਾਵਿਕ ਹੈ ਫਿਰ ਸਵਾਲ ਉੱਠਣਗੇ।